ਇਦਾਂ ਜੀ ਕਿ ਇੱਕ ਤੇ ਦੋ ਦੀ ਦਰਮਿਆਨੀ ਰਾਤ ਆਪਣੇ ਚੁੰਕੀ ਗੋਲੇ ਵਾਲੇ ਚ ਜਿਹੜਾ ਗੋਲੇ ਆਲ ਤੋਂ ਬੇਗੋ ਵਾਲਾ ਜਿਹੜਾ ਰਸਤਾ ਜਾਂਦਾ ਹੈਗਾ ਉੱਥੇ ਨਾ ਇੱਕ ਉਸ ਏਰੀਆ ਚ ਇੱਕ ਆਰਮੀ ਵਾਲਿਆਂ ਦੀ ਇੱਕ ਐਕਸਰਸਾਈਜ਼ ਚੱਲ ਰਹੀ ਹੈਗੀ ਆ ਕਾਫੀ ਦਿਨਾਂ ਤੋਂ ਚੱਲ ਰਹੀ ਸੀ ਤੇ ਉਹ ਹੁਣ ਤੱਕ ਹੀ ਚੱਲ ਰਹੀ ਉਹਦੇ ਚ ਕੀ ਹੈ ਕਿ ਰਾਤ ਨੂੰ 12 1 ਵਜੇ ਦੀ ਕਰੀਬ ਕਿ ਇੱਕ ਗੱਡੀ ਸੀ ਜਿਹੜੀ ਆਈ ਹੈ ਤੇ ਉੱਥੇ ਜਿਹੜੇ ਫੌਜੀ ਸਨ ਜਿਹੜੀ ਕਿ ਉੱਥੇ ਡਿਊਟੀ ਕਰ ਰਹੇ ਸੀਨ ਪਰ ਉਹਨਾਂ ਦੀ ਡਿਊਟੀ ਸਿਵਲ ਵਰਦੀ ਚਲਾਈ ਹੋਈ ਸੀ ਦੋ ਜਾਣੇ ਸੀ ਉਹਨਾਂ ਕੋ ਸਕੋਰਪੀਓ ਗੱਡੀ ਹੈਗੀ ਸੀ ਇੱਕ ਬੰਦਾ ਹੋਰ ਗੱਡੀ ਤੇ ਉੱਥੋਂ 12:30 12:30 ਵਜੇ ਦੇ ਕਰੀਬ ਜਦੋਂ ਉੱਥੇ ਨਿਕਲਿਆ ਤੇ ਇਹਨਾਂ ਨੇ ਉਹਨੂੰ ਰੋਕਿਆ ਜਾਂ ਉਹਦਾ ਫਿਰ ਉਹਨੂੰ ਉਹਨੇ ਅੱਗੇ ਬੰਦੇ ਨੇ ਜਿਹੜੀ ਕਿ ਹੈਗੀ ਐ ਉਹਨਾਂ ਦੇ ਦੱਸਣ ਦੇ ਮੁਤਾਬਕ ਐਸਪਰ ਜਿਹੜੇ ਕਰਨਲ ਸਾਹਿਬ ਨੇ ਸਾਨੂੰ ਚਿੱਠੀ ਲਿਖੀ ਹੈਗੀ ਆ ਤੇ ਜੋ ਅਸੀਂ ਵਕੂਆ ਜਾਂ ਉਹਨਾਂ ਤੋਂ ਪੁੱਛ ਪੜਤਾਲ ਹੁਣ ਤੱਕ ਸਾਹਮਣੇ ਆਏ ਜਦੋਂ ਉਹਨਾਂ ਨੇ ਰੋਕਿਆ ਉਹ ਬੰਦੇ ਨੇ ਅੱਗੇ ਉਹ ਫਿਰ ਕਿਸੇ ਆਬਾਦ ਚ ਫਾਇਰ ਕੀਤੇ ਹੈਗੇ ਉਹ ਜਿਹੜੇ ਸਕੋਰਪੀਓ ਗੱਡੀ ਵਾਲੇ ਬੰਦੇ ਹੈਗੇ ਸੀ ਉਹਨਾਂ ਦੇ ਓਕਿਊਪੈਂਟਸ ਤੇ ਗੱਡੀ ਤੇ ਵੀ ਲੱਗਾ ਹੈਗਾ ਜੀ ਫਾਇਰ ਜਿਸ ਦੇ ਚੱਲਦੇ ਸੀ ਕਰਨਲ ਸਾਹਿਬ ਜਿਹੜੇ ਹੈਗੇ ਆ ਜਿਸ ਯੂਨਿਟ ਦੀ ਇਹ ਐਕਸਰਸਾਈਜ਼ ਚੱਲ ਰਹੀ ਸੀ ਉਹਨਾਂ ਨੇ ਕੇਪੀਆਰ ਦਰਜ ਕਰ ਲਈ ਹੈ ਨਾਮ ਲੂਮ ਵਿਅਕਤੀ ਦੇ ਅਗੇਂਸਟ ਤੇ ਹੁਣ ਜੀ ਉਹ ਤਫਤੀਸ਼ ਕਰ ਰਹੇ ਆ ਤੇ ਸਾਨੂੰ ਆ ਸਕੀ ਸੀ ਉਹ ਜਿਹੜਾ ਬੰਦਾ ਹੈਗਾ ਜਿੰਨੇ ਕੀਤਾ ਹੈਗਾ ਉਹ ਵੀ ਜਲਦੀ ਆਇਡੈਂਟੀਫਾਈ ਕਰ ਲਾਂਗੇ ਭੁੱਲ ਕੇ ਕਿੰਨੇ ਕੁ ਬੰਦੇ ਸੀ ਜਿੰਨਾ ਗੱਲ ਵਿਚ ਲਾਈ ਇੱਕ ਬੰਦਾ ਸੀ ਜੀ ਕਾਰਸ ਚ ਇੱਕ ਹੀ ਬੰਦਾ ਸੀ